Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਿਛਲੇ ਸਮੇਂ ਦੌਰਾਨ ਸਟੂਡੈਂਟਸ ਦੇ ਲਈ ਐਜੂਕੇਸ਼ਨ ਅਦਾਰਿਆਂ 'ਚ ਰਹਿਣ ਦਾ ਪ੍ਰਬੰਧ ਹੋਵੇ, ਇਹ ਮੁੱਦਾ ਕਾਫੀ ਚਰਚਾ ਦੇ ਵਿੱਚ ਰਿਹਾ, ਕਿਉਂਕਿ ਪ੍ਰੋਵਿੰਸ ਦੇ ਵਿੱਚ ਜਿਸ ਢੰਗ ਦਾ ਹਾਊਸਿੰਗ ਸੰਕਟ ਹੈ, ਉਹਦੇ ਚਲਦਿਆਂ ਇਹ ਗੱਲਬਾਤ ਕਾਫੀ ਸਾਹਮਣੇ ਆਈ ਕਿ ਇੰਟਰਨੈਸ਼ਨਲ ਸਟੂਡੈਂਟਸ ਦੀ ਵੱਡੀ ਗਿਣਤੀ ਹੈ ਤੇ ਜੇਕਰ ਐਜੂਕੇਸ਼ਨ ਇੰਸਟੀਚਿਊਟਸ ਦੇ ਵਿੱਚ ਹੀ ਉਹਨਾਂ ਦਾ ਰਹਿਣ ਦਾ ਪ੍ਰਬੰਧ ਹੋਵੇ ਤਾਂ ਇਸ ਸਮੱਸਿਆ ਨੂੰ ਕੁਝ ਹੱਦ ਤੱਕ ਹੱਲ ਕੀਤਾ ਜਾ ਸਕਦਾ ਹੈ। ਉਸੇ ਸਮੇਂ ਦੌਰਾਨ BC ਦੀ ਸਰਕਾਰ ਤੇ ਪ੍ਰੀਮੀਅਰ ਡੇਵਿਡ ਈਬੀ ਹੋਰਾਂ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਕਿ ਐਜੂਕੇਸ਼ਨ ਅਦਾਰਿਆਂ ਨੂੰ ਫੰਡਿੰਗ ਅਦਾ ਕੀਤੀ ਜਾਏਗੀ ਤਾਂ ਜੋ ਸਟੂਡੈਂਟਸ ਦੇ ਲਈ ਰਿਹਾਇਸ਼ ਦਾ ਪ੍ਰਬੰਧ ਕਰ ਸਕਣ। ਪ੍ਰੀਮੀਅਰ ਡੇਵਿਡ ਈਬੀ ਵੱਲੋਂ ਯੂਨੀਵਰਸਿਟੀ ਆਫ ਬ੍ਰਿਟਿਸ਼ ਕੋਲੰਬੀਆ 'ਚ 1508 ਬੈਡਸ ਸਟੂਡੈਂਟ ਹਾਊਸਿੰਗ ਪ੍ਰੋਜੈਕਟ ਦੇ ਵਿੱਚ ਐਡ ਆਨ ਕਰਨ ਦੀ ਗੱਲ ਕੀਤੀ ਗਈ ਹੈ, ਜਿਸ ਉੱਪਰ 300 ਮਿਲੀਅਨ ਡਾਲਰ ਦਾ ਖਰਚ ਆਏਗਾ। ਈਬੀ ਦਾ ਕਹਿਣਾ ਹੈ ਕਿ ਸੂਬਾ ਅਤੇ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ ਸੰਸਥਾ ਦੇ ਪੁਆਇੰਟ ਗ੍ਰੇਅਰ ਕੈਂਪਸ ਵਿੱਚ 1500 ਤੋਂ ਵੱਧ ਵਿਦਿਆਰਥੀਆਂ ਲਈ ਰਿਹਾਇਸ਼ ਬਣਾਉਣ ਵਾਸਤੇ ਇਹ ਭਾਈਵਾਲੀ ਕੀਤੀ ਗਈ ਹੈ। ਈਬੀ ਮੁਤਾਬਕ ਇਸ ਫੰਡਿੰਗ ਵਿੱਚ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ 300 ਮਿਲੀਅਨ ਡਾਲਰ ਦਿੱਤੇ ਜਾਣਗੇ ਤੇ ਦੂਜੇ ਪਾਸੇ ਯੂਨੀਵਰਸਿਟੀ ਵੱਲੋਂ 250 ਮਿਲੀਅਨ ਡਾਲਰ ਦਾ ਯੋਗਦਾਨ ਪਾਇਆ ਜਾਏਗਾ। 1508 ਬੈਡਸ ਵਾਲੇ ਇਸ ਪ੍ਰੋਜੈਕਟ ਵਿੱਚ 8 ਤੋਂ 18 ਮੰਜ਼ਲਾਂ ਤੱਕ ਦੀਆਂ 5 ਇਮਾਰਤਾਂ ਸ਼ਾਮਲ ਹੋਣਗੀਆਂ। ਜ਼ਿਕਰਯੋਗ ਹੈ ਕਿ ਇਸ ਇਮਾਰਤ ਦਾ ਨਿਰਮਾਣ 2026 'ਚ ਸ਼ੁਰੂ ਹੋਏਗਾ ਤੇ 2028 'ਚ ਸਟੂਡੈਂਟਸ ਦੇ ਰਹਿਣ ਦੇ ਲਈ ਉਪਲਬਧ ਹੋਏਗੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਹਾਊਸਿੰਗ ਸੰਕਟ ਨੂੰ ਦੂਰ ਕਰਨ ਦੇ ਲਈ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਕਈ ਪ੍ਰਕਾਰ ਦੇ ਪ੍ਰੋਗਰਾਮ ਲਿਆਂਦੇ ਗਏ ਹੈ, ਜਿਸ ਵਿੱਚ BC build ਕਾਫੀ ਅਹਿਮ ਸੀ, ਜਿਸ ਦੇ ਰਾਹੀਂ ਸਰਕਾਰ ਦੇ ਵੱਲੋਂ 2 ਬਿਲੀਅਨ ਡਾਲਰ ਦੀ ਇਨਵੈਸਟਮੈਂਟ ਦੀ ਗੱਲ ਆਖੀ ਗਈ ਸੀ। ਇਸ ਤਹਿਤ ਗਵਰਨਮੈਂਟ ਆਖ ਰਹੀ ਸੀ ਕਿ ਇਹਦੇ ਨਾਲ ਹਾਊਸਿੰਗ ਸਪਲਾਈ ਵਧੇਗੀ, ਖਾਸ ਕਰਕੇ ਰੈਂਟਲ ਯੂਨਿਟਸ ਦੀ ਗਿਣਤੀ 'ਚ ਵਾਧਾ ਕੀਤਾ ਜਾਏਗਾ। ਦੂਜੇ ਪਾਸੇ ਐਜੂਕੇਸ਼ਨ ਅਦਾਰਿਆਂ, ਖਾਸ ਕਰ UBC ਦੇ ਵਿੱਚ ਜੋ ਸਟੂਡੈਂਟਸ ਪੜ੍ਹਦੇ ਨੇ, ਉਹਨਾਂ ਦੇ ਰਹਿਣ ਦਾ ਪ੍ਰਬੰਧ UBC ਦੇ ਵੱਖ-ਵੱਖ ਕੈਂਪਸ ਦੇ ਵਿੱਚ ਹੋਵੇ, ਉਸ ਪਾਸੇ ਵੱਲ ਵੀ ਸਰਕਾਰ ਵੱਲੋਂ ਧਿਆਨ ਕੇਂਦਰਿਤ ਕੀਤਾ ਗਿਆ ਹੈ ਤੇ ਉਸ ਦੀ ਸ਼ੁਰੂਆਤ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਅੱਜ ਇਸ ਅਨਾਉਂਸਮੈਂਟ ਦੇ ਨਾਲ ਕੀਤੀ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਟੂਡੈਂਟਸ ਦੇ ਲਈ ਹੋਰ ਰਿਹਾਇਸ਼ਾਂ ਦਾ ਪ੍ਰਬੰਧ ਕਰਨ ਦਾ ਵਾਅਦਾ ਵੀ ਸਰਕਾਰ ਨੇ ਕੀਤਾ ਗਿਆ। ਇਸ ਦੇ ਲਈ ਐਜੂਕੇਸ਼ਨ ਇੰਸਟੀਚਿਊਟਸ ਦੇ ਨਾਲ ਭਾਈਵਾਲੀ ਕੀਤੀ ਜਾਏਗੀ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਬੇਸ਼ੱਕ ਮੌਸਮ 'ਚ ਥੋੜੀ ਤਬਦੀਲੀ ਜ਼ਰੂਰ ਹੈ। ਪਿਛਲੇ ਸਮੇਂ ਦੌਰਾਨ ਮੀਂਹ ਕਣੀ ਦੇ ਚਲਦਿਆਂ ਤੇ ਬੱਦਲਬਾਈ ਦੇ ਨਾਲ ਵਾਈਲਡ ਫਾਇਰ ਫੈਲਣ ਦੀ ਰਫ਼ਤਾਰ ਦੇ ਵਿੱਚ ਕਮੀ ਤਾਂ ਜ਼ਰੂਰ ਆਈ ਹੈ, ਪਰ ਫਾਇਰ ਫਾਈਟਰਸ ਦਾ ਮੰਨਣਾ ਹੈ ਕਿ ਵਾਈਲਡ ਫਾਇਰ ਨੂੰ ਕੰਟਰੋਲ ਕਰਨ ਦੇ ਲਈ ਹਲੇ ਹੋਰ ਸਮਾਂ ਲੱਗੇਗਾ, ਕਿਉਂਕਿ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਫਿਲਹਾਲ 370 ਐਕਟਿਵ ਵਾਈਲਡ ਫਾਇਰ ਨੇ, ਜਿਸ ਵਿੱਚੋਂ 30% ਆਊਟ ਆਫ ਕੰਟਰੋਲ ਦੱਸੀਆਂ ਜਾ ਰਹੀਆਂ ਨੇ। BC ਦੇ ਸਾਊਥਰਨ ਹਿੱਸੇ ਵਿੱਚ ਕੈਲਸਾਈਟ ਕ੍ਰੀਕ ਅੱਗ ਹੁਣ ਨੋਟ ਦੀ ਭਾਵ ਕਿ ਇਸ ਨੂੰ ਆਊਟ ਆਫ ਕੰਟਰੋਲ ਨਹੀਂ ਮੰਨਿਆ ਜਾ ਰਿਹਾ ਤੇ ਜਿਸ ਦੇ ਨਾਲ ਤਿੰਨ ਹੀ ਅਜਿਹੀਆਂ ਅੱਗਾਂ ਬਚੀਆਂ ਨੇ BC ਭਰ ਦੇ ਵਿੱਚ, ਜੋ ਕਿ ਬਹੁਤ ਜ਼ਿਆਦਾ ਪ੍ਰਕੋਪ ਰੂਪ ਦਿਖਾ ਰਹੀਆਂ ਨੇ। BC wild fire service ਦਾ ਕਹਿਣਾ ਹੈ ਕਿ ਇਹਨਾਂ ਵਿੱਚੋਂ ਦੋ ਅੱਗਾਂ ਨੂੰ ਕਾਬੂ ਦੇ ਵਿੱਚ ਕਰ ਲਿਆ ਜਾਏਗਾ, ਜਿਸ ਦਾ ਮਤਲਬ ਹੈ ਕਿ ਉਹਨਾਂ ਨੇ ਆਪਣੇ ਮੌਜੂਦਾ ਜਾਂ ਪਿਛਲੇ ਸਮੇਂ ਦੇ ਘੇਰੇ ਨੂੰ ਕੰਟਰੋਲ ਕੀਤਾ ਅਤੇ ਹੋਰ ਤੇਜ਼ੀ ਦੇ ਨਾਲ ਨਹੀਂ ਫੈਲ ਰਹੀਆਂ। ਇਸ ਨਾਲ ਨਾਰਥ ਵੈਸਟ ਫਾਇਰ ਸੈਂਟਰ ਵਿੱਚ 1.8 ਵਰਗ ਕਿਲੋਮੀਟਰ ਲੰਮੀ ਬੇਕਾਬੂ ਕੋਰੀਆ ਕ੍ਰੀਕ ਅੱਗ ਸੂਬੇ ਵਿੱਚੋਂ ਇੱਕੋ ਇੱਕ ਅਜਿਹੀ ਅੱਗ ਹੈ ਜੋ ਕਿ ਤੇਜ਼ੀ ਦੇ ਨਾਲ ਬਲ ਰਹੀ ਹੈ, ਕਿਉਂਕਿ ਸਾਊਥ ਈਸਟ BC ਵਿੱਚ 40 ਵਰਗ ਕਿਲੋਮੀਟਰ ਵਿੱਚ ਫੈਲੀ ਹੋਈ ਕੋਮਨੋਕੋ ਕ੍ਰੀਕ ਜੰਗਲ ਦੀ ਅੱਗ ਬੇਕਾਬੂ ਹੋਣ ਦੇ ਬਾਵਜੂਦ, ਨੋਟ ਅੱਗ ਵੀ ਬੇਕਾਬੂ ਹੋਣ ਦੇ ਬਾਵਜੂਦ ਬਹੁਤ ਤੇਜ਼ੀ ਦੇ ਨਾਲ ਨਹੀਂ ਫੈਲ ਰਹੀ। ਇਹ ਅੱਗਾਂ ਉਹਨਾਂ 110 ਅੱਗਾਂ 'ਚ ਸ਼ਾਮਲ ਹੈ ਜੋ ਕਿ ਸੂਬੇ ਭਰ 'ਚ ਲਗਭਗ 317 ਦਾ 30% ਬਣਦੀਆਂ ਨੇ। ਵਾਈਲਡ ਫਾਇਰ ਸਰਵਿਸ ਦਾ ਕਹਿਣਾ ਹੈ ਕਿ ਸੂਬੇ ਦੇ ਸੌਰਦਨ ਅੱਧੇ ਹਿੱਸੇ ਦੇ ਵਿੱਚ ਠੰਡੇ ਮੌਸਮ ਦੇ ਚਲਦਿਆਂ ਤੇ ਮੀਂਹ ਕਣੀ ਨਾਲ ਨਮੀ ਦੇ ਕਾਰਨ ਵਾਈਲਡ ਫਾਇਰ ਦੀਆਂ ਗਤੀਵਿਧੀਆਂ ਦੇ ਵਿੱਚ ਗਿਰਾਵਟ ਦੇਖੀ ਗਈ ਹੈ, ਜਦਕਿ ਨਾਰਥ ਵਾਲੇ ਪਾਸੇ ਵਿੱਚ ਟੈਂਪਰੇਚਰ ਲਗਾਤਾਰ ਵਧਿਆ ਹੋਇਆ, ਜਿਸ ਕਾਰਨ ਇੱਥੇ ਵਾਈਲਡ ਫਾਇਰ ਦੇ ਲਈ ਮਾਹੌਲ ਸਾਜ਼ਗਾਰ ਬਣਿਆ ਹੋਇਆ, ਜਿਸ ਕਾਰਨ ਫਾਇਰ ਫਾਈਟਰਸ ਨੂੰ ਸੰਘਰਸ਼ ਕਰਨਾ ਪੈ ਰਿਹਾ ਹੈ। ਪਿਛਲੇ ਸਾਲ ਦੇ ਮੁਕਾਬਲੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਸਾਲ ਵਾਈਲਡ ਫਾਇਰ ਸੀਜ਼ਨ ਇੰਨਾ ਪ੍ਰਕੋਪ ਵਾਲਾ ਨਹੀਂ ਰਿਹਾ, ਕਿਉਂਕਿ ਪਿਛਲੇ ਸਾਲ ਪ੍ਰੋਵਿੰਸ਼ੀਅਲ ਸਰਕਾਰ ਵੱਲੋਂ ਰੱਖੀ ਗਈ ਫੰਡਿੰਗ ਵੀ ਖਤਮ ਹੋ ਗਈ ਸੀ ਤੇ ਇੰਟਰਨੈਸ਼ਨਲ ਪੱਧਰ ਤੇ ਵੀ ਕੈਨੇਡਾ ਨੂੰ ਸਹਾਇਤਾ ਲੈਣੀ ਪਈ ਸੀ। ਬੇਸ਼ੱਕ ਮੌਸਮ ਇਸ ਵਾਰ ਸਾਥ ਦੇ ਰਿਹਾ, ਪਰ ਦੂਜੇ ਪਾਸੇ ਫੈਡਰਲ ਸਰਕਾਰ ਦਾ ਕਹਿਣਾ ਹੈ ਕਿ ਵਾਈਲਡ ਫਾਇਰਸ ਦੇ ਨਾਲ ਲੜਨ ਦੇ ਲਈ ਪ੍ਰੋਵਿੰਸਾਂ ਦੀ ਸਹਾਇਤਾ ਕਰਨ ਲਈ ਐਮਰਜੈਂਸੀ ਪ੍ਰੀਪੇਅਰਡਨੈਸ ਡਿਪਾਰਟਮੈਂਟ ਪੂਰੀ ਤਰ੍ਹਾਂ ਤਿਆਰ ਹੈ। ਪਰ ਜੇਕਰ ਨਾਰਥ ਵਾਲੇ ਪਾਸੇ ਵੀ ਮੌਸਮ 'ਚ ਥੋੜੀ ਠੰਡਕ ਆਉਂਦੀ ਹੈ ਤਾਂ British Columbia wild fire season ਦੇ ਵਿੱਚੋਂ ਜਲਦੀ ਬਾਹਰ ਨਿਕਲ ਆਏਗਾ। ਪਰ ਭਵਿੱਖ ਦੇ ਵਿੱਚ ਡਰਾਟ ਅਤੇ ਵਧੇ ਹੋਏ ਟੈਂਪਰੇਚਰ ਕਾਰਨ ਚਿੰਤਾਵਾਂ ਜਾਰੀ ਨੇ ਕਿ ਹਰ ਸਾਲ ਵਾਈਲਡ ਫਾਇਰ ਪ੍ਰੋਵਿੰਸ ਦੇ ਵਿੱਚ ਵੱਡਾ ਚੈਲੰਜ ਬਣ ਸਕਦੀ ਹੈ। ਸਰੀ RCMP ਮੁਤਾਬਕ ਪਿਛਲੇ ਮਹੀਨੇ ਇੱਕ ਔਰਤ ਦੁਆਰਾ ਨਿਊਟਨ ਇਲਾਕੇ 'ਚ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਕੋਈ ਵਿਅਕਤੀ ਅਣਜਾਣ ਜੋ ਸੀ ਉਸ ਦੇ ਘਰ ਵਿੱਚ ਦਾਖਲ ਹੋਇਆ ਤੇ ਜਿਨਸੀ ਸ਼ੋਸ਼ਣ ਦੀ ਕੋਸ਼ਿਸ਼ ਕੀਤੀ। ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ 24 ਸਾਲਾ ਜਤਿੰਦਰ ਸਿੰਘ ਨੂੰ 16 ਅਗਸਤ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਉੱਪਰ ਬ੍ਰੇਕ ਐਂਡ ਐਂਟਰ ਤੇ ਸੈਕਸੁਅਲ ਅਸੌਲਟ ਦੇ ਦੋਸ਼ ਲਗਾਏ ਗਏ ਸਨ, ਜਿਸ ਨੂੰ ਸ਼ਰਤਾਂ ਨਾਲ ਅਦਾਲਤ ਵੱਲੋਂ ਰਿਹਾ ਕੀਤਾ ਗਿਆ, ਜਿਸ ਵਿੱਚ ਪੀੜਤ ਨਾਲ ਸੰਪਰਕ ਨਾ ਕਰਨਾ, ਪੀੜਤ ਜਿੱਥੇ ਕੰਮ ਕਰਦੀ ਹੈ, ਪੜ੍ਹਦੀ ਹੈ ਜਾਂ ਧਾਰਮਿਕ ਸਥਾਨ ਉੱਪਰ ਜਾਂਦੀ ਹੈ ਜਾਂ ਉਸ ਦੀ ਰਿਹਾਇਸ਼ ਤੇ 50 ਮੀਟਰ ਦੇ ਘੇਰੇ ਤੋਂ ਦੂਰ ਰਹਿਣ ਦੇ ਆਦੇਸ਼ ਦਿੱਤੇ ਗਏ ਨੇ। ਅਧਿਕਾਰੀਆਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਕਿਸੇ ਨੂੰ ਇਸ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਸਰੀ RCMP ਦੀ ਸਪੈਸ਼ਲ ਵਿਕਟਮਸ ਯੂਨਿਟ ਦੇ ਨਾਲ 604 599 0502 ਦੇ ਉੱਪਰ ਸੰਪਰਕ ਕੀਤਾ ਜਾ ਸਕਦਾ ਹੈ। ਕਾਬਲੇ ਗੌਰ ਹੈ ਕਿ ਇਹ ਮਾਮਲਾ 20 ਜੁਲਾਈ ਨੂੰ ਸਵੇਰੇ 3:15 ਮਿੰਟ ਦਾ ਹੈ, ਜਿੱਥੇ ਇੱਕ ਔਰਤ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਇੱਕ ਵਿਅਕਤੀ ਜੋ ਕਿ ਅਣਜਾਣ ਸੀ ਉਸ ਦੇ ਘਰ ਵਿੱਚ ਦਾਖਲ ਹੋਇਆ ਤੇ ਉਸ ਨਾਲ ਜਿਨਸੀ ਸ਼ੋਸ਼ਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਔਰਤ ਵੱਲੋਂ ਚੀਕਾਂ ਮਾਰੀਆਂ ਗਈਆਂ ਤਾਂ ਉਹ ਉੱਥੋਂ ਫਰਾਰ ਹੋ ਗਿਆ। ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ ਕੁਝ ਹੋਰ ਤੱਥਾਂ ਨੂੰ ਖੰਗਾਲਣ ਦੇ ਲਈ ਪਬਲਿਕ ਦੀ ਸਹਾਇਤਾ ਵੀ ਮੰਗੀ ਗਈ ਹੈ।
ਕੁਝ ਦਿਨਾਂ ਦੇ ਵਿੱਚ ਬੱਚਿਆਂ ਨੇ ਸਕੂਲਾਂ ਦੇ ਵਿੱਚ ਵਾਪਸ ਪਰਤ ਆਉਣਾ ਤੇ ਉਸ ਸਮੇਂ ਦੌਰਾਨ ਮਾਪਿਆਂ ਦੇ ਵੱਲੋਂ ਹਰ ਪ੍ਰਕਾਰ ਦੀ ਤਿਆਰੀ ਕੀਤੀ ਜਾ ਰਹੀ ਹੈ, ਪਰ ਨਾਲੋਂ ਨਾਲ ਰੋਡ ਸੇਫਟੀ ਵੀ ਬਹੁਤ ਜ਼ਰੂਰੀ ਹੈ। ਇਸੇ ਸਮੇਂ ਦੌਰਾਨ ਬ੍ਰਿਟਿਸ਼ ਕੋਲੰਬੀਆ 'ਚ ICBC ਵੱਲੋਂ ਡਰਾਈਵਰਾਂ ਨੂੰ ਇੱਕ ਰਿਮਾਈਂਡਰ ਦਿੱਤਾ ਗਿਆ ਹੈ ਕਿ ਸਕੂਲ ਸ਼ੁਰੂ ਹੋਣ ਤੋਂ ਬਾਅਦ ਸਵੇਰੇ 8 ਵਜੇ ਤੋਂ ਸ਼ਾਮ 5 ਵਜੇ ਤੱਕ ਸਕੂਲ ਜ਼ੋਨਸ ਦੇ ਵਿੱਚ 30 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨੂੰ ਫੋਲੋ ਕੀਤਾ ਜਾਵੇ, ਜਿਸ ਕਾਰਨ ਸਕੂਲਸ ਦੀਆਂ ਬੱਸਾਂ ਵੀ ਸੜਕਾਂ ਤੇ ਹੋਣਗੀਆਂ ਤੇ ਇਸ ਦੌਰਾਨ ਜੇਕਰ ਸਕੂਲ ਦੀ ਬੱਸ ਦੇ ਫਲੈਸ਼ਿੰਗ ਲਾਈਟਸ ਚੱਲ ਰਹੀਆਂ ਨੇ ਤਾਂ ਦੋਵੇਂ ਦਿਸ਼ਾਵਾਂ ਦੇ ਵਹੀਕਲਸ ਦੇ ਲਈ ਰੁਕਣਾ ਲਾਜ਼ਮੀ ਹੋਏਗਾ। ਇਸ ਤੋਂ ਇਲਾਵਾ ਕਾਰ ਚਲਾਉਣ ਸਮੇਂ ਇਹ ਜ਼ਰੂਰ ਦੇਖੋ ਕਿ ਕੋਈ ਛੋਟਾ ਬੱਚਾ ਸੜਕ ਕੋਲ ਨਾ ਹੋਵੇ। ਖਾਸ ਕਰ ਸਕੂਲ ਜ਼ੋਨਸ ਵਿੱਚ ਸਾਈਡਵਾਕਸ ਅਤੇ ਕ੍ਰਾਸਵਾਕ ਦੇ ਉੱਪਰ ਨਜ਼ਰ ਜ਼ਰੂਰ ਰੱਖੀ ਜਾਵੇ। ICBC ਦਾ ਕਹਿਣਾ ਹੈ ਕਿ ਹਰ ਸਾਲ ਔਸਤਨ 359 ਬੱਚੇ ਜ਼ਖਮੀ ਹੁੰਦੇ ਨੇ ਤੇ 3 ਸਾਈਕਲ ਸਵਾਰਾਂ ਦੀ ਮੌਤ ਵੀ ਸੜਕ ਹਾਦਸਿਆਂ 'ਚ ਹੁੰਦੀ ਹੈ। ਖੇਡ ਦੇ ਮੈਦਾਨਾਂ ਕੋਲ 51 ਬੱਚੇ ਹਰ ਸਾਲ ਜ਼ਖਮੀ ਹੁੰਦੇ ਨੇ। ICBC ਅਨੁਸਾਰ ਬੱਚਿਆਂ ਨੂੰ ਸੁਰੱਖਿਅਤ ਰੱਖਣ ਦੇ ਲਈ ਇਹ ਕਦਮ ਚੁੱਕੇ ਗਏ ਨੇ, ਜਿਸ ਤਹਿਤ ਸਕੂਲ ਸੇਫਟੀ ਨਾਲ ਸੰਬੰਧਿਤ ਪ੍ਰੋਜੈਕਟਸ ਦੇ ਉੱਪਰ ਵੀ ਮਿਲੀਅਨਸ ਡਾਲਰ ਖਰਚੇ ਗਏ ਨੇ, ਜਿਸ ਤਹਿਤ ਕ੍ਰਾਸਵਾਕ ਉੱਪਰ ਸਿਗਨਲ, ਸਪੀਡ ਰੀਡਰ ਬੋਰਡ ਲਗਾਉਣਾ ਤੇ ਹੋਰ ਉਪਾਅ ਕੀਤੇ ਗਏ ਨੇ, ਜਿਸ ਕਾਰਨ ਸਭ ਨੂੰ ਸਕੂਲ ਜ਼ੋਨਸ 'ਚ ਸਪੀਡ ਲਿਮਟ ਤੇ ਸਾਵਧਾਨੀਆਂ ਵਰਤਣ ਦੇ ਲਈ ਅਗਾਊਂ ਦੱਸਿਆ ਗਿਆ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਪਾਪੂਲੇਸ਼ਨ ਤੇਜ਼ੀ ਦੇ ਨਾਲ ਵੱਧ ਰਹੀ ਹੈ, ਪਰ ਉਸ ਹਿਸਾਬ ਦੇ ਨਾਲ ਪਬਲਿਕ ਟ੍ਰਾਂਜ਼ਿਟ ਦਾ ਵਿਸਤਾਰ ਨਹੀਂ ਹੋ ਰਿਹਾ। ਬੇਸ਼ੱਕ ਟਰਾਂਸਲਿੰਕ ਮੇਅਰਸ ਕੌਂਸਲ ਦੇ ਵੱਲੋਂ 4 ਹੋਰ ਰੈਪਿਡ ਬੱਸ ਰੂਟਸ ਵੀ ਖੰਗਾਲੇ ਗਏ, ਪਰ ਇਸ ਸਮੇਂ ਦੌਰਾਨ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਲਈ ਫੰਡਾਂ ਦੀ ਘਾਟ ਭਵਿੱਖ ਦੇ ਵਿੱਚ ਵੱਡਾ ਮੁੱਦਾ ਬਣਿਆ ਹੋਇਆ ਹੈ। ਮੈਟਰੋ ਵੈਨਕੂਵਰ ਰੀਜਨ ਵਿੱਚ ਜੋ ਲੋਕ ਪਬਲਿਕ ਟ੍ਰਾਂਜ਼ਿਟ ਵਿੱਚ ਬਿਨਾਂ ਕਿਰਾਇਆ ਦਿੱਤਿਆਂ ਜਾਂ ਗਲਤ ਕਾਰਡ ਨਾਲ ਸਫ਼ਰ ਕਰਦੇ ਨੇ ਤਾਂ ਉਹਨਾਂ ਨੂੰ ਸਾਵਧਾਨ ਹੋ ਜਾਣਾ ਚਾਹੀਦਾ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਟਰਾਂਸਲਿੰਕ ਵੱਲੋਂ ਫੰਡਿੰਗ ਗੈਪ ਘਟਾਉਣ ਦੇ ਲਈ ਉਹਨਾਂ ਲੋਕਾਂ ਨੂੰ ਫੜਨ ਦਾ ਟੀਚਾ ਰੱਖਿਆ ਗਿਆ ਜੋ ਕਿ ਬਿਨਾਂ ਟਿਕਟ ਲਏ ਬੱਸ ਵਿੱਚ ਜਾਂ ਸਕਾਈ ਟ੍ਰੇਨ ਵਿੱਚ ਸਫ਼ਰ ਕਰਦੇ ਨੇ। ਬਿਆਨ ਵਿੱਚ ਕਿਹਾ ਗਿਆ ਕਿ ਫੇਅਰ ਚੋਰੀ ਨੂੰ ਘਟਾਉਣ ਲਈ ਅਤੇ ਲੋਕਾਂ ਨੂੰ ਇਸ ਸੰਬੰਧੀ ਜਾਗਰੂਕ ਕਰਨ ਲਈ ਤੇ ਹਰ ਕੋਈ ਕਿਰਾਇਆ ਅਦਾ ਕਰਕੇ ਸਫ਼ਰ ਕਰੇ, ਇਸ ਲਈ ਚੈਕਿੰਗ ਕੀਤੀ ਜਾਏਗੀ। ਅਧਿਕਾਰੀਆਂ ਨੇ ਦੱਸਿਆ ਕਿ ਜੇਕਰ ਕੋਈ ਫੇਅਰ ਤੋਂ ਬਿਨਾਂ ਫੜਿਆ ਜਾਂਦਾ ਹੈ ਤਾਂ ਉਸ ਨੂੰ $173 ਦੀ ਟਿਕਟ ਦਿੱਤੀ ਜਾ ਸਕਦੀ ਹੈ। ਟਰਾਂਸਲਿੰਕ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਟੀਚਾ $5 ਮਿਲੀਅਨ ਤੱਕ ਦੀ ਕਿਰਾਏ ਦੀ ਚੋਰੀ ਨੂੰ ਘਟਾਉਣਾ ਹੈ। ਪਿਛਲੇ ਮਹੀਨੇ ਟਰਾਂਸਲਿੰਕ ਵੱਲੋਂ 1 ਲੱਖ ਰਾਈਡਰਸ ਦੀ ਜਾਂਚ ਕੀਤੀ ਗਈ ਸੀ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ 60% ਜ਼ਿਆਦਾ ਹੈ। ਟਰਾਂਸਲਿੰਕ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਆਪਣੀ ਇੱਕ ਰਿਪੋਰਟ ਸਾਂਝੀ ਕੀਤੀ ਗਈ ਸੀ, ਜਿਸ ਰਿਪੋਰਟ ਵਿੱਚ ਉਹਨਾਂ ਆਖਿਆ ਸੀ ਕਿ 2025 ਦੇ ਅੰਤ ਤੱਕ 500 ਤੋਂ ਜ਼ਿਆਦਾ ਮਿਲੀਅਨ ਡਾਲਰ ਦਾ ਫੰਡਾਂ ਦਾ ਡੈਫਿਸਿਟ ਹੋਏਗਾ, ਜਿਸ ਦੇ ਨਾਲ ਸਰਵਿਸਿਜ਼ ਪ੍ਰਭਾਵਿਤ ਹੋਣਗੀਆਂ। ਖਾਸ ਕਰਕੇ ਜੇਕਰ ਪ੍ਰੋਵਿੰਸ਼ੀਅਲ ਜਾਂ ਫੈਡਰਲ ਸਰਕਾਰ ਫੰਡ ਮੁਹੱਈਆ ਨਹੀਂ ਕਰਾਉਂਦੀ ਤਾਂ ਬੱਸ ਸਰਵਿਸ ਦੇ ਵਿੱਚ 50% ਦੀ ਕਟੌਤੀ, ਸਕਾਈ ਟ੍ਰੇਨ ਦੇ ਵਿੱਚ 30% ਦੀ ਕਟੌਤੀ ਕਰਨੀ ਪਏਗੀ ਤੇ ਨਾਲੋਂ ਨਾਲ ਇਨਫਰਾਸਟ੍ਰਕਚਰ ਪ੍ਰੋਜੈਕਟ ਪ੍ਰਭਾਵਿਤ ਹੋਣ ਦੀ ਗੱਲ ਵੀ ਇਸ ਰਿਪੋਰਟ ਵਿੱਚ ਕਹੀ ਗਈ ਸੀ। ਦੂਜੇ ਪਾਸੇ ਟਰਾਂਸਲਿੰਕ ਮੇਅਰਜ਼ ਕੌਂਸਲ ਨੇ ਆਖਿਆ ਸੀ ਕਿ ਪਬਲਿਕ ਟਰਾਂਜ਼ਿਟ, ਸੂਬੇ ਦੀ ਹਾਊਸਿੰਗ ਨੀਤੀ ਅਤੇ ਘੱਟ ਤੋਂ ਘੱਟ ਲੋਕ ਕਾਰਾਂ ਦੀ ਵਰਤੋਂ ਕਰਨ, ਇਸ ਦੇ ਲਈ ਵੀ ਬਹੁਤ ਜ਼ਰੂਰੀ ਹੈ ਤੇ ਜੋ ਵੀ ਪ੍ਰੋਵਿੰਸ਼ੀਅਲ ਸਰਕਾਰ ਆਫਿਸ ਸੰਭਾਲੇਗੀ, ਉਸ ਨੂੰ ਸਭ ਤੋਂ ਪਹਿਲਾਂ ਟਰਾਂਸਲਿੰਕ ਦੇ ਲਈ ਨਵੇਂ ਫੰਡਿੰਗ ਮਾਡਲ ਦਾ ਐਲਾਨ ਕਰਨਾ ਚਾਹੀਦਾ ਹੈ। ਸੋ ਦੂਜੇ ਪਾਸੇ ਆਪਣੇ ਪੱਧਰ ਤੇ ਵੀ 90 ਮਿਲੀਅਨ ਡਾਲਰ ਦੀਆਂ ਕਟੌਤੀਆਂ ਟਰਾਂਸਲਿੰਕ ਵੱਲੋਂ ਕੀਤੀਆਂ ਗਈਆਂ ਨੇ, ਪਰ ਆਮਦਨੀ ਅਤੇ ਖਰਚਿਆਂ ਦਾ ਪਾੜਾ ਵੱਧ ਰਿਹਾ ਤੇ ਪਾਪੂਲੇਸ਼ਨ ਵਧਣ ਕਾਰਨ ਜ਼ਿਆਦਾ ਸਰਵਿਸਿਜ਼ ਦੀ ਜ਼ਰੂਰਤ ਹੈ ਤੇ ਇਸ ਕਾਰਨ ਫੰਡਿੰਗ ਮਾਡਲ ਬਦਲਣ ਦੀ ਮੰਗ ਜ਼ੋਰ ਫੜ ਰਹੀ ਹੈ। ਪਰ ਦੂਜੇ ਪਾਸੇ ਬਿਨਾਂ ਕਿਰਾਏ ਤੋਂ ਸਫ਼ਰ ਕਰਨ ਵਾਲਿਆਂ ਦੇ ਉੱਪਰ ਵੀ ਹੁਣ ਸਖਤੀ ਕੀਤੀ ਜਾਏਗੀ ਤੇ ਲਗਾਤਾਰ ਚੈਕਿੰਗ ਹੋਣਗੀਆਂ, ਜਿਸ ਨਾਲ 5 ਮਿਲੀਅਨ ਡਾਲਰ ਤੱਕ ਦੀ ਕਿਰਾਏ ਦੀ ਚੋਰੀ ਨੂੰ ਰੋਕਣ ਦਾ ਟੀਚਾ ਮਿੱਥਿਆ ਗਿਆ। ਕੈਨੇਡਾ ਭਰ ਦੇ ਵਿੱਚ ਲਗਾਤਾਰ ਕੰਸਟਰਕਸ਼ਨ ਹੋ ਰਹੀ ਹੈ, ਕਿਉਂਕਿ ਜਿਸ ਢੰਗ ਦੇ ਨਾਲ ਆਬਾਦੀ ਵੱਧ ਰਹੀ ਹੈ, ਸ਼ਹਿਰਾਂ ਦਾ ਫੈਲਾਅ ਹੋ ਰਿਹਾ, ਤਾਂ ਬਹੁਤ ਸਾਰੀਆਂ ਸਿਟੀ ਕੌਂਸਲਸ ਦੇ ਵੱਲੋਂ ਕੰਸਟਰਕਸ਼ਨ ਕਰਕੇ ਇਨਫਰਾਸਟ੍ਰਕਚਰ ਨੂੰ ਬਿਲਡ ਕੀਤਾ ਜਾ ਰਿਹਾ ਹੈ। ਇਸੇ ਦੌਰਾਨ ਸਮਾਲ ਬਿਜ਼ਨੈਸਸ ਇਹ ਸ਼ਿਕਾਇਤ ਕਰਦੇ ਨੇ ਕਿ ਕੰਸਟਰਕਸ਼ਨ ਕਾਰਨ ਉਹਨਾਂ ਦਾ ਬਿਜ਼ਨਸ ਹਿੱਟ ਕੀਤਾ ਹੈ, ਕਈਆਂ ਨੇ ਲੋਕੇਸ਼ਨ ਬਦਲਣ ਦੀ ਕੋਸ਼ਿਸ਼ ਕੀਤੀ ਹੈ ਤੇ ਕਈਆਂ ਦੀ ਆਮਦਨ ਤੇ ਵੱਡੀ ਸੱਟ ਵੱਜੀ ਹੈ। Canadian Federation of Independent Business ਦੀ ਇੱਕ ਰਿਪੋਰਟ ਕਹਿੰਦੀ ਹੈ ਕਿ ਕੈਨੇਡਾ ਭਰ ਦੇ ਵਿੱਚ 70% ਬਿਜ਼ਨੈਸਸ ਐਸੇ ਨੇ ਜਿਨ੍ਹਾਂ ਨੇ ਪਿਛਲੇ 5 ਸਾਲਾਂ 'ਚ ਕੰਸਟਰਕਸ਼ਨ ਪ੍ਰੋਜੈਕਟ ਕਾਰਨ ਫਾਈਨੈਂਸ਼ੀਅਲੀ ਤੌਰ ਤੇ ਜੋਖਮਾਂ ਦਾ ਸਾਹਮਣਾ ਕੀਤਾ ਹੈ। ਇਸ ਰਿਪੋਰਟ ਦੇ ਵਿੱਚ ਇਹ ਵੀ ਆਖਿਆ ਗਿਆ ਕਿ ਛੋਟੇ ਕਾਰੋਬਾਰ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਨੇ। ਅੱਜ ਪ੍ਰਕਾਸ਼ਿਤ ਹੋਈ CFIB ਦੀ ਰਿਪੋਰਟ ਦੇ ਮੁਤਾਬਕ ਛੋਟੇ ਕਾਰੋਬਾਰੀਆਂ ਨੇ ਪਿਛਲੇ 5 ਸਾਲ 'ਚ ਕੰਸਟਰਕਸ਼ਨ ਕਾਰਨ 22% ਰੈਵਨਿਊ ਗਵਾ ਦਿੱਤਾ ਹੈ ਤੇ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਖਾਸ ਕਰਕੇ ਇਹ ਚੁਣੌਤੀ ਰਹੀ ਹੈ ਤੇ 53% ਦਾ ਇਹ ਵੀ ਕਹਿਣਾ ਹੈ ਕਿ ਕੰਸਟਰਕਸ਼ਨ ਕੰਮ ਕਾਰਨ ਉਹਨਾਂ ਦਾ ਕੰਮਕਾਜ ਲਗਾਤਾਰ ਪ੍ਰਭਾਵਿਤ ਹੋ ਰਿਹਾ ਹੈ। ਅਲੈਗਜ਼ੈਂਡਰਾ ਡਿਨਸਮੋਰ, ਜਿਹੜੇ ਕਿ ਸਿਟੀ ਆਫ ਟੋਰਾਂਟੋ ਵਿਖੇ ਇੱਕ ਸੰਚਾਰ ਕੋਆਰਡੀਨੇਟਰ ਨੇ, ਉਹਨਾਂ ਨੇ ਆਖਿਆ ਕਿ ਸ਼ਹਿਰ ਦੇ ਵੱਲੋਂ ਭਵਿੱਖ ਵਿੱਚ ਵੱਧ ਰਹੀ ਆਬਾਦੀ ਦੇ ਚਲਦਿਆਂ ਇਨਫਰਾਸਟ੍ਰਕਚਰ ਨੂੰ ਬਿਲਡ ਕਰਨ ਦੇ ਲਈ ਕਦਮ ਚੁੱਕੇ ਗਏ ਨੇ, ਜਿਸ ਕਾਰਨ ਇਹ ਕੰਸਟਰਕਸ਼ਨ ਪ੍ਰੋਜੈਕਟ ਜ਼ਰੂਰੀ ਸਨ। ਦੂਜੇ ਪਾਸੇ ਜਨਤਕ ਉਸਾਰੀ ਦੇ ਕਾਰਨ ਵਿੱਤੀ ਬੋਝ ਵੱਧ ਰਿਹਾ, ਉੱਥੇ ਹੀ ਪਿਛਲੇ 5 ਸਾਲਾਂ ਦੇ ਵਿੱਚ $10,000 ਸਾਫ਼ ਸਫਾਈ ਦੇ ਉੱਪਰ ਵੀ ਛੋਟੇ ਬਿਜ਼ਨਸ ਅਦਾਰਿਆਂ ਨੂੰ ਖਰਚਣੇ ਪਏ ਨੇ। ਕੰਸਟਰਕਸ਼ਨ ਪ੍ਰੋਜੈਕਟਸ ਕਾਰਨ 14% ਨੇ ਕਿਹਾ ਕਿ ਉਹਨਾਂ ਦੀ ਜੋ ਨਿੱਜੀ ਬਚਤ ਹੈ ਉਸ ਦੇ ਵਿੱਚ ਗਿਰਾਵਟ ਆਈ ਹੈ ਤੇ 12% ਦੇ ਵੱਲੋਂ ਕਰਜ਼ਾ ਲਿਆ ਗਿਆ ਤੇ 6% ਨੇ ਕੰਸਟਰਕਸ਼ਨ ਚੱਲਣ ਕਾਰਨ ਆਪਣੇ ਬਿਜ਼ਨਸਸ ਨੂੰ ਕਿਸੇ ਹੋਰ ਥਾਂ ਤੇ ਤਬਦੀਲ ਕਰਨ ਬਾਰੇ ਸੋਚਿਆ। 23% ਦਾ ਕਹਿਣਾ ਹੈ ਕਿ ਕੰਸਟਰਕਸ਼ਨ ਪ੍ਰੋਜੈਕਟਸ ਦੇ ਕਾਰਨ ਉਹਨਾਂ ਨੇ ਮੈਂਟਲੀ ਤੌਰ ਤੇ ਪ੍ਰੈਸ਼ਰ ਦਾ ਸਾਹਮਣਾ ਕੀਤਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਬਿਜ਼ਨਸਸ ਦੀ ਲੋਕੇਸ਼ਨ ਲੱਭਣ ਦੇ ਵਿੱਚ ਤੇ ਐਂਟਰੈਂਸ ਭਾਲਣ ਦੇ ਵਿੱਚ ਕਾਫੀ ਰੁਕਾਵਟਾਂ ਦਾ ਸਾਹਮਣਾ ਕਰਨਾ ਪਿਆ, ਜਿਸ ਕਾਰਨ ਬਹੁਤ ਸਾਰੇ ਕਸਟਮਰ ਕਿਸੇ ਹੋਰ ਜਗ੍ਹਾ ਦੇ ਉੱਪਰ ਸ਼ਿਫਟ ਹੋ ਗਏ, ਕਿਉਂਕਿ ਕੰਸਟਰਕਸ਼ਨ ਵਰਕ ਦੇ ਚਲਦਿਆਂ ਪਾਰਕਿੰਗ ਤੇ ਨਾਲੋਂ ਨਾਲ ਬਿਜ਼ਨਸ ਤੱਕ ਅਪਰੋਚ ਮੁਸ਼ਕਲ ਹੋ ਗਈ ਸੀ। ਦੂਜੇ ਪਾਸੇ ਛੋਟੇ ਬਿਜ਼ਨਸ ਅਦਾਰਿਆਂ ਦਾ ਕਹਿਣਾ ਹੈ ਕਿ ਕੰਸਟਰਕਸ਼ਨ ਪ੍ਰੋਜੈਕਟਸ ਬੇਸ਼ੱਕ ਮੁਲਕ ਦੇ ਲਈ ਜ਼ਰੂਰੀ ਨੇ, ਪਰ ਇਹ ਛੋਟੇ ਬਿਜ਼ਨਸ ਅਦਾਰਿਆਂ ਨੂੰ ਜ਼ਿਆਦਾ ਪ੍ਰਭਾਵਿਤ ਕਰਦੇ ਨੇ, ਇਸ ਲਈ ਇਹਦੀਆਂ ਯੋਜਨਾਵਾਂ ਦੇ ਵਿੱਚ ਤਬਦੀਲੀ ਹੋਣੀ ਚਾਹੀਦੀ ਹੈ ਅਤੇ ਲਗਾਤਾਰ ਫਾਈਨੈਂਸ਼ੀਅਲੀ ਤੌਰ ਤੇ ਨੁਕਸਾਨ ਵੀ ਛੋਟੇ ਬਿਜ਼ਨਸ ਅਦਾਰਿਆਂ ਨੂੰ ਪਹੁੰਚਾ ਰਿਹਾ ਹੈ। ਸੋ ਬੱਚਿਆਂ ਦੇ ਵੱਲੋਂ ਸਕੂਲ ਜਾਣ ਦੀ ਤਿਆਰੀ ਕੀਤੀ ਜਾ ਰਹੀ ਹੈ, ਪਰ ਇਸ ਸਮੇਂ ਦੌਰਾਨ ਸਿਹਤ ਦੇ ਪੱਖ ਤੋਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਇਸ ਬਾਰੇ ਡਾਕਟਰ ਪ੍ਰਗਟ ਸਿੰਘ ਭੁਰਜੀ ਹੋਰਾਂ ਦੇ ਨਾਲ ਚੈਨਲ ਪੰਜਾਬੀ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ। ਬੱਚਿਆਂ ਨੇ ਕੁਝ ਦਿਨਾਂ ਦੇ ਵਿੱਚ ਸਕੂਲਾਂ 'ਚ ਪਰਤਣਾ ਹੈ, ਤਾਂ ਉਸ ਤੋਂ ਪਹਿਲਾਂ ਜਦੋਂ ਅਸੀਂ ਹੈਲਥ ਦੀ ਗੱਲ ਕਰਦੇ ਹਾਂ ਜਾਂ ਵੈਕਸੀਨੇਸ਼ਨ ਦੀ ਗੱਲ ਕਰਦੇ ਹਾਂ, ਉਸ ਪੱਖ ਤੋਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਕਿਉਂਕਿ ਬਾਕੀ ਸ਼ਾਪਿੰਗ ਤਿਆਰੀਆਂ ਸਾਰੀਆਂ ਚੱਲਦੀਆਂ ਨੇ, ਪਰ ਇਹ ਵੀ ਬਹੁਤ ਇੰਪੋਰਟੈਂਟ ਹੈ। ਡਾਕਟਰ ਪ੍ਰਗਟ ਸਿੰਘ ਭੁਰਜੀ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ। ਡਾਕਟਰ ਸਾਹਿਬ, ਬੱਚਿਆਂ ਨੇ ਸਕੂਲਾਂ ਦੇ ਵਿੱਚ ਪਰਤਣਾ ਹੈ ਤੇ ਇਸ ਤੋਂ ਪਹਿਲਾਂ ਸਿਹਤ ਦੇ ਪੱਖ ਤੋਂ ਜਦੋਂ ਅਸੀਂ ਦੇਖਦੇ ਹਾਂ ਤਾਂ ਕਿਹੜੀਆਂ ਗੱਲਾਂ ਦਾ ਧਿਆਨ ਜਿਹੜਾ ਰੱਖਣਾ ਚਾਹੀਦਾ?
ਦੇਖੋ, ਮਾਂ-ਬਾਪ ਬਹੁਤ ਸੋਹਣਾ ਫਰਜ਼ ਨਿਭਾ ਰਹੇ। ਹੁਣ ਛੁੱਟੀਆਂ ਅਸੀਂ ਇੰਜੋਏ ਕੀਤਾ, ਬਾਹਰ ਘੁੰਮੇ ਫਿਰੇ, ਵਕੇਸ਼ਨ ਕੀਤਾ, ਸੂਰਜ ਉਹਦੀ ਜਿਹੜੀ ਕਿਰਨਾਂ ਹੈਗੀਆਂ ਉਹ ਲਿੱਤੀਆਂ, ਖੇਡੇ ਮੱਲੇ। ਸੋ ਉਹਦੇ 'ਚ ਰੂਲਸ ਰੈਗੂਲੇਸ਼ਨਸ ਜਿਹੜੇ ਹੈਗੇ ਸੀ ਥੋੜ੍ਹੇ ਲੇਟ ਸੋਲਤਾ, ਜਦੋਂ ਕੀਤਾ ਜੀ ਕੀਤਾ ਉੱਠ ਗਏ। ਸੋ ਪਹਿਲਾਂ ਤਾਂ ਇਹ ਹੈਗਾ ਵੀ ਹਫ਼ਤਾ ਪਹਿਲਾਂ ਸਾਨੂੰ ਹੁਣ ਨੀਂਦ ਦੇ ਉੱਤੇ ਅਸਰ ਕਰਨਾ ਚਾਹੀਦਾ ਵੀ ਜਿਹੜਾ ਉਹਨਾਂ ਦਾ ਸਕੂਲ ਜਾਣ ਦਾ ਜਿਹੜਾ ਟਾਈਮ ਪਹਿਲੋਂ ਜਦੋਂ ਸੌਂਦੇ ਸੀ, ਉੱਠਦੇ ਸੀ, ਉਹਦੇ 'ਤੇ ਹੌਲੀ ਹੌਲੀ ਜਾਈਏ, ਕਿਉਂਕਿ ਨੀਂਦ ਬੜੀ ਜ਼ਰੂਰੀ ਹੈ। ਅਗਰ ਬੱਚਾ ਪੂਰੀ ਤਰ੍ਹਾਂ ਨੀਂਦ ਨਹੀਂ ਲੈਂਦਾ ਤਾਂ ਸਕੂਲੇ ਉਹਦਾ ਫੋਕਸ ਘੱਟ ਹੋਊਗਾ, ਧਿਆਨ ਘੱਟ ਹੋਊਗਾ, ਉਹਦੀ ਜਿਹੜੀ ਫੋਕਸ ਜਿਹੜੀ ਹੈਗੀ ਇੰਪਰੂਵਮੈਂਟ ਉਹਦੇ ਵਿੱਚ ਨੀਂਦ ਦੇ ਨਾਲ ਹੀ ਆਊਗੀ, ਪ੍ਰੋਪਰ ਨੀਂਦ। ਦੂਜੀ ਗੱਲ ਹੈਗੀ ਵੈਕਸੀਨੇਸ਼ਨ। ਜਿੱਦਾਂ ਸਾਡੇ ਚੀਫ ਮੈਡੀਕਲ ਆਫਿਸਰ ਹੈਗੇ ਡਾਕਟਰ ਬੋਨੀ ਹੈਨਰੀ, ਉਹਨਾਂ ਨੇ ਵੀ ਕਿਹਾ ਵੀ ਜਿਹੜੇ ਬੱਚੇ ਹੈਗੇ ਜਿਨ੍ਹਾਂ ਨੇ ਪਹਿਲੀ ਵਾਰੀ ਸਕੂਲ ਜਾਣਾ, ਇੱਕ 5 ਤੋਂ 6 ਸਾਲ 'ਚ ਨਾ ਬੂਸਟਰ ਡੋਜ਼ ਬਹੁਤ ਲੱਗਦੇ ਆ, ਜਿੱਦਾਂ ਡਿਪਥੇਰੀਆ, ਪੋਲੀਓ, ਟੈਟਨਸ, ਅਤੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਇਨਫਲੂਐਂਜ਼ਾ ਦਾ, ਜਿਹਨੂੰ ਆਪਾਂ ਫਲੂ ਸ਼ਾਟ ਕਹਿੰਦੇ ਹਾਂ, ਅਤੇ ਕੋਵਿਡ ਦਾ ਵੀ ਟੀਕਾ ਲਾਇਆ ਜਾਏ ਤਾਂ ਕਿ ਉਹਦੇ ਨਾਲ ਉਹ ਪ੍ਰੋਟੈਕਟਡ ਰਹਿਣ। ਕਿਉਂਕਿ ਅਗਰ ਬੱਚਾ ਬਿਮਾਰ ਹੈਗਾ ਹੋਰ ਫਿਰ ਉਹ ਦੇਖੋ ਸਕੂਲੇ ਤਾਂ ਸਾਰੇ ਬੱਚਿਆਂ ਨੇ ਆਉਣਾ, ਕਿਸੇ ਨੂੰ ਫਲੂ ਹੋਇਆ, ਉਹ ਤੋਂ ਕੈਚ ਹੋਇਆ, ਫਿਰ ਉਹਨੇ ਘਰ ਲੈ ਕੇ ਆਉਣਾ, ਤੁਸੀਂ ਸਾਰਾ ਟੱਬਰ ਬਿਮਾਰ ਹੋ ਗਿਆ। ਦੂਜੀ ਗੱਲ ਹੈਗੀ ਸੀ ਵੀ ਜਿਹੜੇ ਗ੍ਰੇਡ 6 ਦੇ ਬੱਚੇ ਹੈਗੇ ਆ, ਕਰੀਬਨ 11 ਸਾਲ ਦੇ, ਜਵਾਨ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਉਹਨਾਂ ਨੂੰ ਹਿਊਮਨ ਪੈਪਿਲੋਮਾ ਵਾਇਰਸ, HPV virus ਦਾ ਜਿਹੜਾ ਹੈਗਾ ਟੀਕਾ ਉਹ ਕਹਿੰਦੇ ਆ। ਉਹ ਇਸ ਲਈ ਕਹਿੰਦੇ ਆ ਵੀ ਜਿਹੜਾ ਸਰਵਿਕਸ ਦਾ ਕੈਂਸਰ ਹੁੰਦਾ, ਜਿਹੜੇ ਲੇਡੀਜ਼ ਦੇ ਬੱਚੇਦਾਨੀ ਹੁੰਦੀ ਹੈ ਨਾ, ਉਹਦਾ ਮੂੰਹ ਹੁੰਦਾ ਸਰਵਿਕਸ, ਉਹਦਾ ਕੈਂਸਰ ਦਾ ਮੇਨ ਕਾਰਨ ਹੈਗਾ ਹਿਊਮਨ ਪੈਪਿਲੋਮਾ ਵਾਇਰਸ। ਸੋ ਆਉਣ ਵਾਲੇ ਟਾਈਮ 'ਚ ਸਰਵਿਕਸ ਕੈਂਸਰ ਆ, ਉਸ ਤੋਂ ਕੈਨੇਡਾ ਮੁਕਤ ਹੋ ਸਕਦਾ ਵੈਕਸੀਨੇਸ਼ਨ ਦੇ ਨਾਲ। ਦੂਜਾ ਜਿਹੜੇ ਗੁਪਤ ਅੰਗਾਂ 'ਚ ਜਿਹੜੇ ਮੋਹਕੇ ਹੋ ਜਾਂਦੇ ਜਾਂ ਵਾਰਟਸ ਹੋ ਜਾਂਦੇ ਆ, ਉਹ ਵੀ ਹਿਊਮਨ ਪੈਪਿਲੋਮਾ ਵਾਇਰਸ ਤੋਂ ਹੀ ਹੁੰਦੇ ਆ। ਅਤੇ ਦੂਜੀ ਗੱਲ ਹੈਗੀ ਮੈਨੇਂਜਾਈਟਿਸ ਦਾ, ਕਿਉਂਕਿ ਮੈਨੇਂਜਾਈਟਿਸ ਦਾ ਬ੍ਰੇਨ ਦਾ ਜਿਹੜਾ ਹੈਗਾ ਮੈਨਿੰਗੋਕੋਕਲ, ਉਹਦਾ ਵੀ ਟੀਕਾ ਜਿਹੜਾ ਹੈਗਾ ਹੈਲਥ ਕੈਨੇਡਾ ਫ੍ਰੀ ਦੇ ਰਹੀ ਹੈ ਗ੍ਰੇਡ 6, ਕਿਉਂਕਿ ਟੀਨੇਜਰਸ 'ਚ ਜਿਹੜਾ ਹੈਗਾ ਅਸੀਂ ਦੇਖਦੇ ਜ਼ਿਆਦਾ ਸਪਰੈਡ ਹੁੰਦਾ। ਸੋ ਟੀਕਾਕਰਨ ਦੇ ਨਾਲ ਉਹ ਬਿਮਾਰੀਆਂ ਨਹੀਂ ਹੁੰਦੀਆਂ।
ਤੁਸੀਂ ਦੇਖੋ, ਜਿਹੜਾ ਸਮਾਲ ਪੌਕਸ ਹੈਗਾ, ਜਿਹਨੂੰ ਵੱਡੀ ਮਾਤਾ ਕਹਿੰਦੇ ਆ, ਉਹ ਕਿਉਂ ਧਰਤੀ ਤੋਂ ਅਸੀਂ ਚੱਕ ਦਿੱਤੀ ਸਾਰੀ? ਕਿਉਂਕਿ ਟੀਕਾਕਰਨ ਬਹੁਤ ਹੋਇਆ। ਪੂਰੇ ਵਰਲਡ 'ਚ ਅੱਜ 8.2 ਬਿਲੀਅਨ ਲੋਕ ਰਹਿ ਰਹੇ, ਕੋਈ ਸਮਾਲ ਪੌਕਸ ਨਹੀਂ ਹੈਗਾ, ਜਿਹਨੂੰ ਵੱਡੀ ਮਾਤਾ ਕਹਿੰਦੇ ਸੀ। 1980 'ਚ ਲਾਸਟ ਕੇਸ ਸੀ। ਕਰੀਬਨ 1970-80 'ਚ ਬਹੁਤ ਕੰਟਰੀ ਉਸ ਤੋਂ ਮੁਕਤ ਹੋ ਗਈਆਂ ਸੀ। ਹੁਣ ਪੋਲੀਓ ਤੁਸੀਂ ਦੇਖੋ, ਲਗਭਗ 99% ਸੰਸਾਰ ਦਾ ਪੋਪੂਲੇਸ਼ਨ ਪੋਲੀਓ ਤੋਂ ਮੁਕਤ ਹੈਗਾ। ਕੁਛ ਏਰੀਆ ਪਾਕਿਸਤਾਨ, ਵਜ਼ੀਰਸਤਾਨ ਦੇ ਏਰੀਏ 'ਚ ਥੋੜ੍ਹਾ ਪੋਲੀਓ ਹੈਗਾ, ਜਿੱਥੇ ਉਹ ਤਾਲਿਬਾਨ ਕੰਟਰੋਲ ਹੈਗਾ, ਉਹ ਜਿਹੜੀ ਬੂੰਦਾਂ ਪੋਲੀਓ ਦੀ ਉਹ ਜਾਣ ਨਹੀਂ ਦਿੰਦੇ। ਬਟ ਇੱਕ ਸਮਾਂ ਆਊਗਾ ਵੀ ਪੋਲੀਓ ਦਾ ਵੀ ਜਿਹੜਾ ਹੈਗਾ ਖਾਤਮਾ ਹੋ ਜਾਊਗਾ। ਸੋ ਹੁਣ ਪੋਲੀਓ ਦੇ ਨਾਲ ਤੁਸੀਂ ਦੇਖੋ, ਕਾਫੀ ਸਾਡੇ ਫਰੈਂਡਸ ਜਾਂ ਦੋਸਤ ਮਿੱਤਰ ਆ, ਉਹਨਾਂ ਨੂੰ ਪੈਰਾਲਿਸਿਸ ਹੈਗਾ, ਉਹ ਪੂਰੀ ਉਮਰ ਰਹਿਣੀ, ਰਾਈਟ? ਇਹ ਸਾਰੀਆਂ ਚੀਜ਼ਾਂ ਅਵੋਇਡ ਹੋ ਸਕਦੀਆਂ ਅਗਰ ਆਪਾਂ ਟੀਕਾਕਰਨ ਕਰੀਏ। ਹੁਣ ਸਮਰ 'ਚ ਵੀ ਨਾ ਇੱਕ ਛੋਟੀ ਵੇਵ ਸੀ ਅਮਰੀਕਾ, ਕੈਨੇਡਾ 'ਚ ਕੋਵਿਡ ਦੀ। ਬਹੁਤ ਸਾਰਿਆਂ ਨੂੰ ਖੰਘ, ਰੇਸ਼ਾ, ਜ਼ੁਕਾਮ ਹੋਇਆ, ਕੋਵਿਡ ਕਰਕੇ ਹੋਇਆ। ਲੇਕਿਨ ਅਸੀਂ ਨਹੀਂ ਜਾਣਦੇ ਵੀ ਬਹੁਤ ਵੱਡੀ ਮਾਤਰਾ 'ਚ, ਕਿਉਂਕਿ ਸਿਆਲਾਂ 'ਚ ਸਕੂਲਾਂ ਦੇ ਵਿੱਚ ਬੱਚਿਆਂ ਨੇ ਹੋਣਾ, ਇੱਕ ਦੂਜੇ ਨਾਲ ਮਿਕਸਿੰਗ ਹੋਣੀ ਆ। ਜਦੋਂ ਠੰਡ ਦਾ ਮੌਸਮ ਹੁੰਦਾ, ਉਦੋਂ ਰੈਸਪੀਰੇਟਰੀ ਵਾਇਰਸ, ਜਿਹਦੇ ਵਿੱਚ ਫਲੂ ਹੈਗਾ, ਕੋਵਿਡ ਹੈਗਾ, ਇਹ ਜ਼ਿਆਦਾ ਜਿਹੜਾ ਹੈਗਾ ਹਾਵੀ ਹੁੰਦਾ। ਇਸ ਲਈ ਉਹਦੇ ਜਿਹੜੇ ਬੂਸਟਰ ਹੈ ਜਾਂ ਟੀਕਾਕਰਨ ਸਾਨੂੰ ਕਰਨਾ ਚਾਹੀਦਾ। ਜਿਹੜਾ ਫਲੂ ਦਾ ਜਿਹੜਾ ਵਾਇਰਸ ਆ, ਅਸੀਂ ਹਰ ਸਾਲ ਕਿਉਂ ਟੀਕਾ ਲਾਉਂਦੇ ਹਾਂ? ਕਿਉਂਕਿ ਉਹ ਆਪਣਾ ਨਾ ਜੈਨੇਟਿਕ ਸਟਰਕਚਰ ਚੇਂਜ ਕਰਦਾ ਔਰ ਚਾਰ ਉਹਦੇ ਵਿੱਚ ਇਨਫਲੂਐਂਜ਼ਾ ਦੇ ਵਾਇਰਸ ਹੁੰਦੇ ਜਿਹੜੇ ਅਸੀਂ ਦੇਖਦੇ ਹਾਂ ਧਰਤੀ ਦੇ ਉੱਤੇ ਉਹ ਸ਼ਿਰਕਤ ਕਰ ਰਹੇ ਆ ਔਰ ਆਸਟ੍ਰੇਲੀਆ ਨੂੰ ਅਸੀਂ ਫੋਲੋ ਕਰਦੇ ਹਾਂ। ਹੁਣ ਅਸੀਂ ਜਿੱਦਾਂ ਪਤਝੜ 'ਤੇ ਜਾਣਾ, ਉਹਨਾਂ ਨੇ ਬਸੰਤ ਰਿੱਤੂ 'ਤੇ ਆ ਜਾਣਾ, ਸਾਡੇ ਤੋਂ ਉਲਟਾ ਚੱਲਦਾ ਉਹਨਾਂ ਦਾ ਮੌਸਮ। ਸੋ ਉਹਨਾਂ ਦਾ ਸਰਦ ਰੁੱਤਮ ਖਤਮ ਹੋ ਰਿਹਾ ਅਤੇ ਜੋ ਸਰਦ ਰੁੱਤ 'ਚ ਆਸਟ੍ਰੇਲੀਆ 'ਚ ਹੁੰਦਾ, ਉਹੀ ਕਾਰਗੁਜ਼ਾਰੀ ਕੈਨੇਡਾ 'ਚ ਅਸੀਂ ਦੇਖਦੇ ਹਾਂ। ਸੋ ਇਸ ਸਾਲ ਫਲੂ ਉੱਥੇ ਕਾਫੀ ਸੀ। ਸੋ ਅਸੀਂ ਚਾਹੁੰਦੇ ਹਾਂ ਵੀ ਫਲੂ ਦਾ ਟੀਕਾਕਰਨ ਕਰੀਏ। ਪਿਛਲੇ ਸਾਲ ਵੀ ਬਹੁਤ ਵੱਡੀ ਮੁਹਿੰਮ ਕਰਕੇ ਅਸੀਂ ਫਲੂ ਨੂੰ ਬਹੁਤ ਥੱਲੇ ਲੈ ਕੇ ਆਂਦਾ ਸੀ। ਕੋਵਿਡ ਨੂੰ ਵੀ ਟੀਕਾਕਰਨ ਕਰਕੇ ਅਸੀਂ ਐਨ ਉਹਦੇ ਉੱਤੇ ਠੱਲ ਪਾਈ ਹੈ, ਥੋੜ੍ਹਾ ਲੋ ਗ੍ਰੇਡ ਚੱਲ ਰਿਹਾ। ਸੋ ਟੀਕਾਕਰਨ ਦੇ ਵਿੱਚ ਸਾਡਾ ਵਿਸ਼ਵਾਸ ਠੀਕ ਰਹਿਣਾ ਚਾਹੀਦਾ ਔਰ ਮਾਂ ਬਾਪ ਨੂੰ ਬੇਨਤੀ ਹੈ ਵੀ ਤੁਸੀਂ ਬਹੁਤ ਸੋਹਣਾ ਉਹਨਾਂ ਦਾ ਖਿਆਲ ਰੱਖ ਰਹੇ ਹੋ, ਜਿੱਥੇ ਉਹਨਾਂ ਨੂੰ ਅੱਛਾ ਭੋਜਨ ਦੇ ਰਹੇ ਹੋ, ਉਹਨਾਂ ਦੇ ਲਈ ਅੱਛੇ ਅੱਛੇ ਕੱਪੜੇ ਬਾਏ ਕਰ ਰਹੇ ਹੋ, ਸ਼ੂ ਬਾਏ ਕਰ ਰਹੇ ਹੋ, ਬੈਗਸ ਬਾਏ ਕਰ ਰਹੇ ਹੋ, ਕਿਤਾਬਾਂ ਬਾਏ ਕਰ ਰਹੇ ਹੋ, ਨਾਲ ਨਾਲ ਟੀਕਾਕਰਨ ਵੀ ਜ਼ਰੂਰ ਕਰੋ ਔਰ ਉਹਨਾਂ ਦੀ ਨੀਂਦ ਰੈਗੂਲੇਟ ਕਰਨੀ ਸ਼ੁਰੂ ਕਰ ਦਿਓ ਇੱਕ ਹਫ਼ਤਾ ਪਹਿਲਾਂ ਸਕੂਲ ਜਾਣ ਤੋਂ।
ਤੇ ਇਹ ਸਕੂਲ ਦੇ ਵਿੱਚ ਵੀ ਵੈਕਸੀਨੇਸ਼ਨ ਹੁੰਦੀ ਹੈ ਜੀ?
ਕਈ ਸਕੂਲਾਂ ਦੇ ਵਿੱਚ ਪ੍ਰੋਗਰਾਮਸ ਹੈਗੇ, ਜਿੱਦਾਂ ਗ੍ਰੇਡ 6 ਦਾ ਜਿਹੜਾ ਹੈਗਾ ਵੈਕਸੀਨੇਸ਼ਨ, ਉਹ ਸਕੂਲ ਦੇ ਵਿੱਚ ਹੀ ਨਰਸਿਸ ਆ ਕੇ ਉਹ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਦੀਆਂ। ਅਤੇ ਮੇਰੀ ਮਾਂ ਬਾਪ ਦੇ ਪ੍ਰਤੀ ਹੱਥ ਜੋੜ ਕੇ ਬੇਨਤੀ ਹੈ ਵੀ ਉਹਨੂੰ ਆਪਾਂ ਫੋਲੋ ਕਰੀਏ। ਦੇਖੋ, ਅਸੀਂ ਧੱਕੇ ਦੇ ਨਾਲ ਨਹੀਂ ਲਾ ਸਕਦੇ, ਹੈ ਨਾ, ਉਹ ਕੰਸੈਂਟ ਚਾਹੀਦਾ ਹੁੰਦਾ। ਲੇਕਿਨ ਅਸੀਂ ਇਹ ਕਹਾਂਗੇ ਵੀ ਇਹ ਤੁਹਾਡੇ ਬੱਚੇ ਦੀ ਪ੍ਰੋਟੈਕਸ਼ਨ ਵਾਸਤੇ ਹੋ ਰਿਹਾ। ਬਹੁਤ ਸਾਰੇ ਦੇਸ਼ਾਂ 'ਚ ਜਿਹੜਾ HPV virus ਦਾ ਜਿਹੜਾ ਵੈਕਸੀਨ ਹੈਗਾ, ਉਹ ਬਾਏ ਕਰਨਾ ਪੈਂਦਾ, 500 ਤੋਂ 1000 ਡਾਲਰ ਦਾ ਹੁੰਦਾ। ਜਿਹੜਾ ਚਿਕਨ ਪੌਕਸ ਦਾ ਵੈਕਸੀਨ ਹੈਗਾ, ਨਿੱਕੇ ਬੱਚਿਆਂ ਨੂੰ ਲਾ ਰਹੇ ਛੋਟੀ ਮਾਤਾ ਦਾ, ਛੋਟੀ ਮਾਤਾ ਵੀ ਕੈਨੇਡਾ 'ਚੋਂ ਖਤਮ ਹੋ ਜਾਣੀ ਹੈ, ਸਾਰਿਆਂ ਨੂੰ ਲੱਗ ਰਿਹਾ, ਉਹਦਾ ਵੀ 500 ਤੋਂ 1000 ਡਾਲਰ ਲੱਗਦਾ ਦੂਜੀ ਕੰਟਰੀ 'ਚ। ਅਤੇ ਗੌਰਮੈਂਟ ਤੁਹਾਨੂੰ ਫ੍ਰੀ ਦੇ ਰਹੀ ਹੈ ਤੁਹਾਡੇ ਬੱਚੇ ਦੀ ਪ੍ਰੋਟੈਕਸ਼ਨ ਵਾਸਤੇ, ਤਾਂ ਕਿ ਉਹਨਾਂ ਨੂੰ ਉਹ ਰੋਗ ਨਾ ਹੋਣ ਔਰ ਤੁਹਾਡਾ ਵੀ ਜਿਹੜੀ ਲਾਈਫ ਸੁਰਖਰੂ ਰਹੇਗੀ, ਬੱਚੇ ਨੂੰ ਵੀ ਰੋਗ ਨਹੀਂ ਹੋਣਗੇ, ਉਹਨਾਂ ਦੇ ਵੀ ਬਾਡੀ ਐਨ ਤਗੜੀ ਮਜ਼ਬੂਤ ਰਹੂਗੀ ਅਤੇ ਤੁਹਾਨੂੰ ਅਸੀਸਾਂ ਦੇਣਗੇ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਆਬਾਦ ਰਹੋ, ਹੱਸਦੇ ਰਹੋ, ਵਸਦੇ ਰਹੋ। ਬੱਚੇ ਇੱਕ ਬਹੁਤ ਹੀ ਅਮੋਲਕ ਹੀਰਾ ਰੱਬ ਨੇ ਤੁਹਾਡੀ ਝੋਲੀ 'ਚ ਪਾਇਆ, ਲੇਕਿਨ ਉਹਦਾ ਦੇਖ ਰੇਖ ਕਰਨਾ ਤੁਹਾਡਾ ਕਲੈਕਟਿਵ ਅਪਰੋਚ ਹੈ ਮਾਂ-ਬਾਪ ਦਾ ਤੇ ਪੂਰੇ ਸੰਯੁਕਤ ਪਰਿਵਾਰ ਦਾ। ਟੀਕਾਕਰਨ ਦੇ ਵਿੱਚ ਵਿਸ਼ਵਾਸ ਜ਼ਰੂਰ ਰੱਖੋ ਔਰ ਜੋ ਜੋ ਤੁਹਾਡੇ ਸਕੂਲ ਵਾਲੇ ਕਹਿੰਦੇ ਆ, ਉਹਨੂੰ ਫੋਲੋ ਕਰੋ। Thank you.
ਸੋ ਵਾਕਈ ਜਦੋਂ ਹੁਣ ਬੱਚਿਆਂ ਨੇ ਸਕੂਲ ਪਰਤਣਾ ਤਾਂ ਉਸ ਤੋਂ ਪਹਿਲਾਂ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਟੀਕਾਕਰਨ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਸਿਹਤ ਦੇ ਪੱਖ ਤੋਂ ਤੰਦਰੁਸਤ ਰਹਿਣਗੇ, ਵਾਇਰਸ ਜਾਂ ਹੋਰ ਬਿਮਾਰੀਆਂ ਤੋਂ ਬਚੇ ਰਹਿਣਗੇ, ਤਾਂ ਇਹਦੇ ਨਾਲ ਪਰਿਵਾਰ ਵੀ ਖੁਸ਼ਹਾਲ ਰਹਿੰਦਾ ਤੇ ਤੰਦਰੁਸਤ ਸਮਾਜ ਦੀ ਸਿਰਜਣਾ ਵੀ ਜਿਹੜੀ ਉਹ ਹੁੰਦੀ ਹੈ। ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, channel Punjabi. ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ। ਐਡਮਿੰਟਨ ਸ਼ਹਿਰ ਦੇ ਵੈਸਟ ਐਂਡ ਵਾਲੇ ਪਾਸੇ ਨੂੰ ਜੀ LRT ਜਿਹੜੀ ਆ ਉਹ ਐਕਸਪੈਂਡ ਕੀਤੀ ਜਾ ਰਹੀ ਆ ਔਰ ਉਹਦੀ ਲਾਈਨ ਵਿਛਾਉਂਦਿਆਂ ਨੂੰ ਪਿਛਲੇ 3 ਸਾਲ ਹੋ ਗਏ ਨੇ ਕੰਮ ਕਾਰ ਕਰਦਿਆਂ ਨੂੰ, ਪਰ ਜਿੱਥੋਂ ਦੀ ਉਹ ਲਾਈਨ ਲੰਘਣੀ ਆ ਉਸ ਏਰੀਏ ਦੇ ਵਿੱਚ ਜਿਹੜੇ ਜੀ ਬਿਜ਼ਨੈਸਸ ਆ ਉਹ ਪਿਛਲੇ 3 ਸਾਲਾਂ ਦੇ ਦੁਖੀ ਹੋ ਰਹੇ ਨੇ। ਮਤਲਬ ਉਹਨਾਂ ਦਾ ਬਿਜ਼ਨਸ ਡਾਊਨ ਗਏ ਨੇ ਔਰ ਕਿਸੇ ਪਾਸਿਓਂ ਹੈਲਪ ਕਿਸੇ ਤਰ੍ਹਾਂ ਦੀ ਮਿਲ ਨਹੀਂ ਰਹੀ। ਤੇ ਹੁਣ ਕੀ ਸੀ ਵੀ ਜਿਹੜੇ ਉਸ ਏਰੀਏ ਦੇ ਕਾਉਂਸਲਰ ਨੇ ਮਿਸਟਰ ਨਾਇਕ, ਉਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਵੀ ਕੌਂਸਲ ਦੇ ਵਿੱਚ ਗੱਲਬਾਤ ਲਿਆਂਦੀ ਜਾਏ, ਭਈ ਉਹ ਪਹਿਲਾਂ ਵੀ ਕਰ ਚੁੱਕੇ ਆ, ਪਰ ਐਤਕੀ ਜਦੋਂ ਉਹ ਲੈ ਕੇ ਆਏ ਨੇ ਮਤਾ ਵੀ ਉਸ ਏਰੀਏ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਗ੍ਰਾਂਟ ਦਿੱਤੀ ਜਾਵੇ $225,000 ਦੀ ਟੋਟਲ ਗ੍ਰਾਂਟ, ਔਰ ਤਕਰੀਬਨ ਉੱਥੇ 100 ਬਿਜ਼ਨਸ ਹੈਗੇ ਆ ਜੀ ਜਿਨ੍ਹਾਂ ਨੂੰ ਇਹ ਪੈਸੇ ਦੇਣੇ ਸੀ। ਅਮਾਉਂਟ ਵੀ ਥੋੜ੍ਹਾ ਹੀ ਸੀਗਾ, ਪਰ ਉਹ ਕੱਲ੍ਹ ਜਦੋਂ ਉੱਥੇ ਵੋਟਾਂ ਪਈਆਂ ਨੇ ਤੇ 8-5 ਦੇ ਨਾਲ ਉਹ ਮਤਾ ਉਹਨਾਂ ਦਾ ਡਿਫੀਟ ਹੋ ਗਿਆ ਜੀ। ਉਹਦੇ ਕਾਰਨ ਦੱਸੇ ਜਾ ਰਿਹਾ ਹੈ, ਪਿੱਛੇ ਜਿਹੇ ਜਿਹੜੇ ਫਾਈਨਾਂਸ਼ੀਅਲ ਆਫੀਸਰ ਨੇ ਸਿਟੀ ਦੇ, ਉਹਨਾਂ ਨੇ ਪਿੱਛੇ ਜਿਹੇ ਦੱਸਿਆ ਸੀ ਵੀ ਭਾਈ ਸਾਨੂੰ ਬੜੇ ਔਖੇ ਫੈਸਲੇ ਲੈਣੇ ਪੈਣੇ ਆ, ਕਿਉਂਕਿ ਜਿਹੜਾ ਮਤਲਬ ਉਹਨਾਂ ਦਾ ਡੈਫੀਸਿਟ ਚੱਲ ਰਿਹਾ ਕਾਫੀ ਮਿਲੀਅਨਸ ਡਾਲਰ ਦਾ, ਔਰ ਉਹਦੇ ਵਿੱਚ ਉਹ ਕਹਿੰਦੇ ਵੀ ਸਾਨੂੰ ਬਹੁਤ ਸਾਰੀਆਂ ਸਰਵਿਸਿਜ਼ ਹੋ ਸਕਦਾ ਕੱਟ ਕਰਨੀਆਂ ਪੈਣ, ਅਦਰਵਾਈਜ਼ ਤੁਹਾਡਾ ਜਿਹੜਾ ਟੈਕਸ ਆ ਪ੍ਰਾਪਰਟੀ ਦਾ ਉਹ 13% ਤੱਕ ਵੱਧ ਸਕਦਾ। ਸੋ ਉਹ ਟੈਕਸ ਮੇਰਾ ਨਹੀਂ ਖਿਆਲ ਕਿ ਕੋਈ 13% ਲੋਕੀ ਜਿਹੜੇ ਆ ਪਸੰਦ ਕਰਦੇ ਆ। ਉਹਦੇ ਤੋਂ ਉਹਨਾਂ ਕਿਹਾ ਜੀ ਵੀ ਸਾਡੇ ਕੋਲ ਕੋਈ ਇੱਦਾਂ ਦਾ ਪੈਸਾ ਨਹੀਂ ਹੈ ਵੀ ਅਸੀਂ ਗ੍ਰਾਂਟ ਮਨੀ ਕਿਸੇ ਨੂੰ ਦੇ ਸਕੀਏ। ਸੋ ਇਸ ਕਰਕੇ ਇਹ ਜਿਹੜੀਆਂ ਵੋਟਾਂ ਪਈਆਂ ਨੇ ਉਹਦੇ ਤੇ ਉਹਨਾਂ ਨੂੰ ਨਾ ਹੋ ਗਈ ਮਿਸਟਰ ਨਾਇਕ ਹੋਰਾਂ ਨੂੰ। ਉਹ ਕਹਿੰਦੇ ਵੀ ਮੈਂ ਮਾਯੂਸ ਹੋਇਆ ਇਸ ਗੱਲ ਤੋਂ ਵੀ ਜਿਹੜੇ ਲੋਕ ਉੱਥੇ ਬਿਜ਼ਨਸ ਰਨ ਕਰ ਰਹੇ ਨੇ ਉਹਨਾਂ ਨੂੰ ਇਸ ਵੇਲੇ ਕਹਿੰਦੇ ਵੀ 3 ਸਾਲ ਹੋ ਗਏ, ਜਿਹੜੇ ਰੈਸਟੋਰੈਂਟ ਰਨ ਕਰ ਰਹੇ ਉਹ ਕਹਿੰਦੇ ਸਾਡਾ 1/3 ਬਿਜ਼ਨਸ ਜਿਹੜਾ ਉਹ ਡਾਊਨ ਹੋ ਚੁੱਕਾ। ਇੱਕ ਹੋਰ ਵਿਅਕਤੀ ਉਹ ਕਹਿੰਦਾ ਮੈਂ ਉਦੋਂ ਇੱਕ ਬਿਜ਼ਨਸ ਲਿਆ ਸੀ 3 ਸਾਲ ਪਹਿਲਾਂ, ਪਰ ਉਹ ਕਹਿੰਦਾ ਉਦਣ ਦਾ ਹੀ ਸਾਨੂੰ ਇਹ ਟਾਈਮ ਲਾਈਨ ਦਾ ਨਹੀਂ ਪਤਾ ਲੱਗ ਰਿਹਾ ਵੀ ਕਦੋਂ ਇਹ ਕੰਮ ਕਾਰ ਜਿਹੜਾ ਆ ਪੂਰਾ ਹੋਣਾ ਤੇ ਮੁੱਕੇਗਾ ਤਾਂ ਕਿ ਸਾਡੇ ਬਿਜ਼ਨਸ ਦੁਬਾਰਾ ਚੱਲ ਸਕਣ, ਕਿਉਂਕਿ ਇੰਟਰਸੈਕਸ਼ਨਸ ਕਈ ਥਾਈਂ ਬੰਦ ਕੀਤੇ ਆ ਜੀ, ਜਿਹੜੇ ਪਾਰਕਿੰਗ ਲੋਟ ਆ, ਉਹ ਉਹਨਾਂ ਨੇ ਬਲੌਕ ਕੀਤੇ ਆ, ਸਾਈਡਵਾਕਸ ਬਲੌਕ ਕੀਤੇ ਆ। ਸੋ ਇਸ ਤਰ੍ਹਾਂ ਬਿਜ਼ਨੈਸਸ ਲਈ ਬਹੁਤ ਵੱਡੀ ਇੰਟਰਪਸ਼ਨਸ ਹੋ ਰਹੀਆਂ ਨੇ, ਪਰ ਜਿਹੜੀ ਮਦਦ ਦੀ ਉਹਨਾਂ ਨੂੰ ਉਮੀਦ ਸੀਗੀ ਵੀ ਸਾਨੂੰ ਥੋੜ੍ਹੇ ਬਹੁਤ ਜਿਹੜੀ ਗ੍ਰਾਂਟ ਮਨੀ ਮਿਲ ਜਾਏਗੀ, ਹਾਲਾਂਕਿ ਇੰਨਾ ਵੱਡਾ ਅਮਾਉਂਟ ਨਹੀਂ ਸੀ, ਉਹਦੇ ਤੋਂ ਵੀ ਉਹਨਾਂ ਨੂੰ ਜਵਾਬ ਮਿਲ ਗਿਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।